ਹਾਂਜੀ।
ਇੱਕ ਪਾਣੀ।
ਹਾਂਜੀ।
ਅੱਜ ਕੱਲ੍ਹ ਅੱਜ ਕੱਲ੍ਹ ਆ ਕੇ ਨਹਿਰੀ ਪਾਣੀ ਬੰਦ ਹੁੰਦਾ ਸੀਗਾ।
ਹਾਂਜੀ।
ਜੇ ਨਰਮੇ ਸੀਗੇ, ਉਹ ਬਜਾਨ ਹੁੰਦੀ ਨਹੀਂ ਸੀ, ਸੁੱਕ ਜਾਂਦੇ ਸੀ।
ਹਾਂ।
ਜਿਹੜੇ ਲੋਕਾਂ ਨੇ ਮੂੰਗੀਆਂ ਬੀਜੀਆਂ ਸੀ, ਉਹ ਤਾਂ ਜਨਰੇਟਰ ਚਲਾ ਚਲਾ ਕੇ ਛੇ ਲੀਟਰ ਸੱਤ ਲੀਟਰ ਘੰਟੇ ਦਾ ਤੇਲ ਮੱਚਦਾ ਸੀ।
ਜੀ। ਹੂੰ।
ਇੱਕ ਕਿੱਲਾ ਦਸਾਂ ਘੰਟੇ ਲੱਗਦਾ ਸੀ।
ਹੂੰ।
ਸਾਨੂੰ ਉਹ ਜਿਹੜੀ ਚੀਜ਼ ਆ ਗਈ, ਸਾਡੇ ਤੇ ਬਹੁਤ ਚੰਗੀ ਇਹ ਸਰਕਾਰ ਆ ਗਈ ਹੈ, ਬਹੁਤ ਚੰਗਾ ਕੰਮ ਹੋਇਆ। ਬਾਕੀ ਜੇ ਤੁਸੀਂ ਗੱਲ ਕਰਦੇ ਹੋ ਉਹਦੀ ਹੰਸ ਹੰਸ ਦੀ, ਇਹੋ ਜਿਹਾ ਇਹੋ ਜਿਹਾ ਬੰਦਾ ਦਾ ਮੱਥੇ ਲੱਗਿਆ ਹੀ ਮਾੜਾ ਹੈ।
ਹਾਂ। ਅੱਛਾ।
ਹਾਂ, ਜਿਹੜਾ ਕਹਿੰਦਾ ਮੈਂ ਤੈਨੂੰ ਦੋ ਖੜ ਜੋ, ਮੈਂ ਤੁਹਾਡੇ ਨਾਲ ਨਿਬੜੂੰਗਾ, ਸਾਡੇ ਨਾਲ ਕੀ ਨਿਬੜੂਗਾ?
ਹਾਂ।
ਉਹ ਆਪਦਾ ਬੰਦੋਬਸਤ ਆਪ ਕਰ ਲੇ।
ਉਹ ਤੇ ਅੱਜ ਵੀ ਹੰਸਰਾਜ ਹੰਸ ਬਿਆਨ ਦੇ ਰਿਹਾ, ਕਹਿੰਦੇ ਸ਼ੁਭ ਕਰਨ ਜਿਹੜਾ ਮਾਰਿਆ ਗਿਆ ਇਨਸਾਨ ਸੀ ਉਹ ਜਿਹੜਾ ਨੌਜਵਾਨ, ਕਹਿੰਦੇ ਜੇ ਮੈਨੂੰ ਮਾਰਨ ਨਾਲ ਵਾਪਸ ਆਉਂਦਾ ਤੇ ਮਾਰ ਦਿਓ ਮੈਨੂੰ, ਕਹਿੰਦੇ ਮੇਰੇ ਤੇ ਤਾਂ ਹਮਲਾ ਹੋ ਗਿਆ।
ਹਾਂ ਹਾਂ, ਇੱਕ ਮਿੰਟ, ਸ਼ੁਭ ਕਰਨ ਦਾ ਗੋਇਆ ਕੀ? ਤੇਰੇ ਤਾਂ ਬੱਚੇ ਵੀ ਹੈਗੇ ਆ, ਉਹਦਾ ਕਿਹੜਾ ਬੱਚਾ ਸੀਗਾ? ਉਹ ਸਾਰਾ ਪਰਿ- ਘਰ ਖਤਮ ਕਰਤਾ ਉਹ ਬੰਦਿਆਂ ਨੇ। ਹ- ਭਾਜਪਾ ਦੇ ਬੰਦੇ, ਹਰਿਆਣੇ ਦੇ ਬੰਦੇ ਆ ਕੇ ਉਹ ਬੰਦੇ ਮਾਰਤੇ। ਕਾਹਦੇ ਮੁੰਡਾ ਮਾਰਿਆ ਬਈ ਉਹ?
ਹੂੰ।
ਉਹਨੂੰ ਜਵਾਬ ਤਾਂ ਪੁੱਛੋ।
ਮਤਲਬ ਹੰਸਰਾਜ ਹੰਸ ਜਿਹੜੀਆਂ ਗੱਲਾਂ ਕਹਿ ਰਹੇ ਆ ਤੁਹਾਡੇ ਜੱਚਦੀਆਂ ਨਹੀਂ, ਮਨ ਨਹੀਂ ਲੱਗਦਾ।
ਅਸੀਂ ਤਾਂ ਅਸੀਂ ਤਾਂ ਉਹਨੂੰ ਮ- ਮੱਥੇ ਲਾਏ ਖੁਸ਼ ਨਹੀਂ ਗਏ। ਅਸੀਂ ਤਾਂ ਜੇ ਬੰਦੇ ਨੂੰ ਗਾਂਹ ਟਪਾਓ, ਅਸੀਂ ਤਾਂ ਇਹ ਗੱਲ ਕਹਿੰਦੇ ਆ।
ਹਾਂ ਹਾਂ
ਕਰਾਉਣਾ ਅਸੀਂ ਕੀ ਹੈ?
ਹਾਂ।
ਜੇ ਸਾਡਾ ਜ਼ਿਮੀਂਦਾਰਾਂ ਦਾ ਯਾਰ, ਜਿਹੜਾ ਸਾਡੇ ਜ਼ਿਮੀਂਦਾਰਾਂ ਦੇ ਉਲਟ ਬੋਲੀ ਜਾਂਦਾ ਹੈ, ਉਹ ਬੰਦੇ ਦਾ ਕਰਾਉਣਾ ਅਸੀਂ ਕੀ ਹੈ ਯਾਰ?
ਹੂੰ। ਮਤਲਬ ਕਹਿੰਦੇ ਇੱਕ ਨਾ ਹਲਕੇ ਤੁਹਾਡੇ 'ਚ ਚਰਚਾ ਹੈ, ਬਾਕੀਆਂ 'ਚ ਇਸ ਤਰ੍ਹਾਂ ਨਹੀਂ ਹੈ। ਦੋ ਕਲਾਕਾਰ ਕਹਿੰਦੇ ਆ ਗਏ ਮੈਦਾਨ 'ਚ, ਇੱਕ ਆਜ਼ਾਦ ਉਮੀਦਵਾਰ ਦੀ ਵੀ ਚਰਚਾ ਹੈ।
ਹਾਂ,
ਤੁਹਾਨੂੰ ਕਿਹੜਾ ਲੱਗਦਾ ਪਲੜਾ ਭਾਰੀ ਅੱਜ ਦੇ ਦਿਨਾਂ 'ਚ?
ਬਈ ਨਚਾਰ ਬਥੇਰੇ ਆਉਂਦੇ ਆ, ਹੈਂ, ਅਸਲ ਵਿੱਚ ਨਚਾਰ ਨਹੀਂ ਚਾਹੀਦਾ ਸਾਨੂੰ, ਆਦਾ ਚੰਗਾ ਬੰਦਾ ਕੰਮ ਵਾਲਾ ਚਾਹੀਦਾ।
ਹਾਂ ਹਾਂ
ਹਾਂ, ਇਹੋ ਜਿਹੇ ਨਚਾਰਾਂ ਤੋਂ ਅਸੀਂ ਕਰਾਉਣਾ ਕੀ ਹੈ?
ਹਾਂ।
ਸਾਨੂੰ ਉਹ ਕੰਮ ਵਾਲਾ ਬੰਦਾ।
ਹੂੰ।
ਸਾਡਾ bhagwant mann ਆਇਆ,
ਤੇ ਤੁਹਾਨੂੰ ਗਾਇਕ ਹੈ ਜਿਹੜੇ ਉਹ ਪਸੰਦ ਨਹੀਂ?
ਸਾਨੂੰ ਕੰਮ ਕਰਨਾ ਯਾਰ, ਕੰਮ ਨਹੀਂ ਕਰਦੇ, ਅੰਦਰ ਵੜ ਜਾਂਦੇ ਆ।
ਹਾਂ, sunny Deol.
ਉਹ ਗੁਰਦਾਸਪੁਰ ਤੋਂ ਨਹੀਂ ਆਇਆ ਸੀਗਾ Sunny Deol, ਤੇ ਪੰਜ ਸਾਲਾਂ ਦੀ ਹਵਾ ਨਹੀਂ ਵੇਖੀ ਕਿੱਥੇ ਆ।
ਹਾਂ। ਤੇ ਆ ਹਲਕੇ ਤੁਹਾਡੇ 'ਚ ਵੀ ਚਰਚਾ ਹੋ ਰਹੀ ਹੈ, ਤੁਸੀਂ ਤੇ aam aadmi party 'ਚ ਹੱਕ 'ਚ ਕਹਿਤਾ, ਕਰਮਜੀਤ ਅਨਮੋਲ ਵੀ ਕਹਿੰਦੇ ਗਾਇਕ ਹੈ, ਉਹ ਵੀ ਫਿਲਮਾਂ 'ਚ ਕੰਮ ਕਰਦੇ ਆ, ਕਿਤੇ ਇਹ ਨਾ ਹੋਵੇ ਕੱਲ ਨੂੰ ਉਹ ਵੀ sunny Deol ਦੀ ਤਰਜ਼।
ਹਾਂ, ਉਹ ਤਾਂ ਹੁਣ ਮਹਾਰਾਜ ਨੂੰ ਪਤਾ ਜਾਂ ਉਹਨੂੰ ਪਤਾ, ਜਦੋਂ ਵੇਖਾਂ ਮੌਕਾ ਕੀ ਬਣਦਾ।
ਤੁਹਾਨੂੰ ਆਸ ਹੈ ਅੱਜ ਦੀ ਘੜੀ?
ਹੈਂ, ਆਸ ਤਾਂ ਆਪਦੇ ਇੱਕ ਮਿੰਟ ਦੀ ਵੀ ਆਪ ਪੈਰ ਚੱਕਣਾ ਨਹੀਂ ਚੱਕਣਾ।
ਤੁਹਾਨੂੰ ਆਸ ਹੈਗੀ? ਹਾਂ।
ਆਹ ਆਸ ਆਪ ਨੂੰ ਕੋਈ ਆਸ ਨਹੀਂ ਕੀ।
ਅੱਛਾ
ਹਾਂ, ਇਹਦਾ ਆਇਆ ਤੋਂ ਪਤਾ ਲੱਗਣਾ ਕੀ ਬੋਲਣਾ।
ਬਾਈ, ਜਿਵੇਂ ਇਹਨਾਂ ਨੇ ਆਖਿਆ, ਤੁਸੀਂ ਕੀ ਮੰਨਦੇ ਹੋ?
ਥੋੜੀ ਗੱਲ ਪੁੱਛਣੀ ਪਹਿਲਾਂ ਤਾਂ।
ਜਿਹੜੀ ਇਹਨਾਂ ਨੇ ਗੱਲ ਆਖੀ ਹੈ ਕਿ ਕਲਾਕਾਰਾਂ ਤੋਂ ਜਾਂ ਹੋਰਨਾਂ ਤੋਂ ਇਹਨਾਂ ਨੇ ਜਿਹੜੇ ਸ਼ਬਦ ਵਰਤੇ ਵੀ ਸਾਨੂੰ ਕੋਈ ਉਹ ਆਸ ਨਹੀਂ ਹੈਗੀ, ਤਾਂ ਤੁਹਾਡਾ ਕੀ ਮੰਨਣਾ ਹੈ? ਤੁਹਾਡੇ ਇਸ ਹਲਕੇ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿਹਦਾ ਜ਼ੋਰ ਵੱਧ ਚੱਲ ਰਿਹਾ?
ਆਮ ਦਾ ਤੇ ਜ਼ਿਆਦਾ ਆਜ਼ਾਦ ਵਾਲੇ ਦਾ ਹੀ ਹੈ ਜੀ। ਹਾਂਜੀ, ਆਜ਼ਾਦ ਵਾਲੇ ਸਰਬਜੀਤ ਸਿੰਘ ਖਾਲਸਾ ਜੀ।
ਅੱਛਾ, ਆਜ਼ਾਦ ਵਾਲੇ ਕਿਹੜੇ? ਉਹ ਜਿਹੜੇ ਸਰਬਜੀਤ ਸਿੰਘ ਖਾਲਸਾ, ਉਹਦੀ ਕੀ ਵਜ੍ਹਾ ਲੱਗਦੀ ਹੈ?
ਉਹ ਬਸ ਉਹਦੇ ਮਗਰ ਹੀ ਜ਼ਿਆਦਾ ਲੋਕ ਹੈਗੇ ਆ, ਖਾਲਸਾ ਟਾਈਪ ਕਹ ਲਓ ਤੁਸੀਂ ਜੀ।
ਹੂੰ।
ਪੰਥ ਦੇ ਕਰਕੇ ਕਹਿੰਦੇ ਵੀ ਇਹਨੇ ਐਂ ਸ਼ਹੀਦੀ ਦਿੱਤੀ ਇਹਦੇ ਡੈਡੀ ਨੇ ਜੀ, ਉਹਦੇ ਕਰਕੇ ਕਹਿੰਦੇ ਵੀ ਇਹਨੂੰ ਵੋਟ ਪਾਓ।
ਹਾਂ, ਮਤਲਬ ਇਹ ਕਿੰਨੇ ਕੁ ਦਿਨਾਂ ਦੇ ਵਿੱਚ ਬਦਲਿਆ ਮਾਹੌਲ ਵੀ ਉਹਨਾਂ ਦੇ ਹੱਕ 'ਚ ਵੀ ਗਏ ਲੋਕ?
ਇਹ ਤਾਂ ਬਸ ਹਫ਼ਤਾ ਕੁ ਦਾ ਕਹਿ ਲਓ, ਹਫ਼ਤਾ ਦਸ ਦਿਨਾਂ ਦਾ ਜੀ ਬਦਲਿਆ।
ਹੂੰ, ਉਸ ਤੋਂ ਪਹਿਲਾਂ?
ਉਸ ਤੋਂ ਪਹਿਲਾਂ ਤਾਂ ਇਹਨੂੰ ਕੋਈ ਕਹਿੰਦੇ ਨਹੀਂ ਸੀਗਾ, ਇਹਦਾ ਨਾਂ ਹੀ ਨਹੀਂ ਸੀਗਾ ਜੀ।
ਹਾਂ।
ਉਸ ਤੋਂ ਮਗਰੋਂ ਹੀ ਚੱਲਿਆ ਇਹਦਾ ਨਾਂ ਜੀ।
ਅੱਛਾ, ਪਹਿਲਾਂ ਕਰਮਜੀਤ ਅਨਮੋਲ ਦਾ ਨਾਂ ਸੀ।
ਹਾਂਜੀ ਹਾਂਜੀ। ਪਹਿਲਾਂ ਜ਼ਿਆਦਾ ਕਰਮਜੀਤ ਅਨਮੋਲ ਦਾ, ਹੁਣ ਦੋਨਾਂ ਦਾ ਜੀ, ਦੋਵਾਂ ਦਾ ਦੋਵਾਂ ਦਾ ਮੁਕਾਬਲਾ ਜੀ।
ਅੱਛਾ, ਹੁਣ ਦੋਵਾਂ ਦਾ ਮੁਕਾਬਲਾ।
ਇਹਨਾਂ 'ਚ ਵੇਖੋ ਹੁਣ ਕਿਹੜਾ ਮਾਰਦਾ ਬਾਜੀ ਜੀ, ਦੋਨਾਂ ਦਾ ਮੁਕਾਬਲਾ ਚੱਲ ਰਿਹਾ ਜੀ।
ਤੇ ਇੱਧਰ ਹੋਰ ਵੀ ਬਾਬੇ ਬੈਠੇ ਆ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਤੁਹਾਡਾ ਕੀ ਖਿਆਲ ਹੈ, ਕਿਹੜਾ ਉਮੀਦਵਾਰ ਤੁਹਾਨੂੰ ਲੱਗਦਾ ਕਿ ਸਹੀ ਹੈ, ਸਾਡਾ ਐਮਪੀ ਬਣਨਾ ਚਾਹੀਦਾ?
ਬਸ ਸਾਡਾ ਤਾਂ ਅਨਮੋਲ ਚਾਹੀਦਾ ਜੀ।
ਅੱਛਾ, ਅਨਮੋਲ ਤੋਂ ਉਮੀਦਾਂ ਹੈ।
ਹਾਂ ਜੀ।
ਇਹ ਜਿਹੜੇ ਭਾਜਪਾ ਵਾਲੇ ਆ ਜੀ, ਇਹ ਪੰਜਾਬ ਵਾਲਿਆਂ ਨੂੰ ਬਾਰਡਰ ਤੋਂ ਟੱਪਣ ਨਹੀਂ ਦਿੰਦੇ ਤੇ ਅਸੀਂ ਉਹਨਾਂ ਨੂੰ ਕਿਵੇਂ ਵੋਟਾਂ ਪਾ ਦਾਂਗੇ?
ਜੀ,
ਉਹ ਅਸੀਂ ਚਾਹੇ ਤਾਂ ਪੰਜਾਬ 'ਚ ਨੂੰ ਵੜਨ ਨਹੀਂ ਦਿੰਦੇ, ਝੰਡੇ ਵਿਖਾਉਂਦੇ ਆ। ਅਸੀਂ ਇਹਨਾਂ ਨੂੰ ਵੋਟਾਂ ਨਹੀਂ ਪਾਉਂਦੇ।
ਤੇ ਮੋਦੀ ਸਾਹਿਬ ਵੀ ਅੱਜ ਕੱਲ ਪੰਜਾਬ ਆਏ ਹੋਏ ਆ।
ਉੱਥੇ ਵੀ ਝੰਡੇ ਵਿਖਾਏ ਇਹਨਾਂ ਨੂੰ ਜੀ ਸਾਡੇ ਯੂਨੀਅਨ ਨੇ, ਉਗਰਾਹਾਂ ਵਾਲਿਆਂ ਨੇ।
ਹੂੰ ਹੂੰ ਉਹ ਬੀਜੇਪੀ ਦੇ ਉਮੀਦਵਾਰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਆ, ਕਹਿੰਦੇ ਕਿਸਾਨਾਂ ਦੇ ਵਿੱਚ ਹੋਰਨਾਂ ਪਾਰਟੀਆਂ ਦੇ ਅੰਗ- ਬੰਦੇ ਵੜ ਕੇ ਸਾਡਾ ਵਿਰੋਧ ਕਰਦੇ ਆ, ਐਵੇਂ ਹੋ ਰਿਹਾ?
ਨਹੀਂ ਜੀ, ਨਹੀਂ ਜੀ, ਨਹੀਂ, ਅਸੀਂ ਆਪਦੀ ਮਰਜ਼ੀ ਨਾਲ।
ਸਾਡੀਆਂ ਨੌ ਮੰਗਾਂ ਸੀਗੀਆਂ, ਉਹ ਨੌ ਮੰਗਾਂ ਦੇ ਬਾਬਤ ਅਸੀਂ ਉਹਦੇ ਕੋਲ ਜਾਣਾ ਸੀਗਾ, ਠੀਕ ਆ।
ਹਾਂਜੀ,
ਉਹ ਬੈਠਾ ਕਿੱਥੇ ਆ? ਸਾਨੂੰ ਵੀਹ ਕਿਲੋਮੀਟਰ ਪਿੱਛੇ ਦਾ ਪੁਲਿਸ ਨੇ ਰੋਕ ਲਿਆ ਤੇ ਸਾਡੀਆਂ ਗੱਲਾਂ ਸੁਣਦਾ ਉਹ।
ਹਾਂ, ਵੀ ਤੁਹਾਨੂੰ ਜਿਹੜਾ ਉਹ ਸਵਾਲ ਪੁੱਛਣ ਜਾਂਦੇ ਹੋ ਪਿੱਛੇ ਡੱਕ ਲਿਆ ਜਾਂਦਾ।
ਹਾਂ, ਪਿੱਛੇ ਡੱਕ ਲਿਆ। ਅੱਜ ਗੁਰਦਾਸਪੁਰ 'ਚ ਬੰਦੇ ਬੈਠੇ ਆ, ਉਹ ਵੀਹ ਕਿਲੋਮੀਟਰ ਪਿੱਛੇ ਡੱਕੇ ਗਏ ਉਹ।
ਹਾਂਜੀ, ਹਾਂ।
ਤੇ ਕੀ ਕੀ ਫਿਰ ਇਹੋ ਇਹੋ ਜਿਹੇ ਇਹੋ ਜਿਹੇ ਕੰਮ ਤੋਂ ਲੈਣਾ ਕੀ ਆ? ਸਾਡੀਆਂ ਗੱਲਾਂ ਸੁਣੇ, ਸਾਡੀ ਗੱਲਾਂ ਜਵਾਬ ਦੇਵੇ।